ਵਾਲੂਜੀ ਦਾ ਖਾਲਸਾ ਵਾਹ ਗੁਰੂ ਜੀ ਕੀ ਫਤਿਹ ਕਤਲ ਦੇ ਇਸ ਅੰਦਰ ਇੱਕ ਜਿਹੜੀ ਘਟਨਾ ਸੁਣ ਵਿੱਚ ਆਈ ਜਿਹੜੀ ਕਿ ਪਹਿਲੀ ਵਾਰ ਆਈ ਹੈ ਕਿ ਉਹ ਉੱਥੇ ਥਾਣੇ ਵਿੱਚ ਸਾਬ ਜੀ ਗੁਰਦਾਰ ਸਾਹਿਬ ਜੀ ਦੇ ਸਵਾਲ ਸੂਪ ਕਿੜਿਆ ਉਹ ਕਾਫੀ ਦੇਰ ਤੋਂ ਉੱਥੇ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਰੱਖੇ ਹੋਏ ਆ ਤੇ ਇਹ ਖਬਰ ਸੋਸ਼ਲ ਮੀਡੀਆ ਰਾਹੀਂ ਆਈ ਇੰਗਲੈਂਡ ਦੀ ਕੋਸ਼ਸ਼ਤਾਵਾਂ ਰਾਹੀਂ ਆਈ ਸ਼ਰੋਮੀ ਗੁਰਦਰਾਪੁਰ ਤੋਂ ਕਮੇਟੀ ਵੱਲੋਂ ਇਸ ਦਾ ਜਿਹੜਾ ਨੋਟਿਸ ਲਿਆ ਗਿਆ ਸ਼ਰੋਮੀ ਕਮੇਟੀ ਦੇ ਪ੍ਰਧਾਨ ਆ ਗੁਰੂ ਵੱਲੋਂ ਸਾਡੇ ਵਿਦੇਸ਼ ਮੰਤਰਾਲੇ ਨੂੰ ਪੱਤਰ ਤੇ ਬਿਆਨਬਾਜ਼ੀ ਕਰਕੇ ਗੱਲਬਾਤ ਕੀਤੀ ਗਈ ਤਾਂ ਇਸ ਦਾ ਗੰਭੀਰ ਨੋਟਿਸ ਲਿਆ। ਜਿਹੜੀ ਕਤਰ ਦੀ ਸਰਕਾਰ ਆ ਉਹਦੇ ਵੱਲੋਂ ਦੋ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਵਿੱਚੋਂ ਇੱਕ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਪਾਵਨ ਸਥਾਨ ਦੇ ਉੱਤੇ ਪਹੁੰਚ ਗਏ ਨੇ। ਤੇ ਅਸੀਂ ਚਾਹਾਂਗੇ ਕਿ ਜਿਹੜੀ ਦੇਸ਼ ਦੀ ਸਰਕਾਰ ਆ ਭਾਵੇਂ ਕੀ ਗੱਲ ਠੀਕ ਆ ਕਿ ਜਲਦੀ ਉਹਨਾਂ ਨੇ ਇਸ ਗੱਲ ਦੀ ਨੋਟਿਸ ਲਿਆ ਵਾ ਅਸੀਂ ਇਸ ਗੱਲ ਦੀ ਧਰਵਾਦ ਵੀ ਕਰਦੇ ਹਾਂ ਸਲਾਗਾ ਵੀ ਕਰਦੇ ਹਾਂ ਕਿਉਂਕਿ ਗੁਰੂ ਸਭ ਦੇ ਸਾਂਝੇ ਨੇ ਕਿਉਂਕਿ ਜਿਹੜੇ ਸਿੱਖ ਧਰਮਾ ਹੈ ਇਹ ਸਾਰੇ ਧਰਮਾਂ ਦਾ ਸਰਕਾਰ ਵੀ ਕਰਦੇ ਆ ਤੋਂ ਉਹਨਾਂ ਨੇ ਇਸ ਦਾ ਵੀ ਨੋਟਸਿਆ ਅਸੀਂ ਧਰਵਾਦ ਵੀ ਕੀਤਾ ਝੋ ਵੀ ਕੋਤਰ ਆਪਣਾ ਤਾਂ ਕਮੇਟੀ ਵੱਲੋਂ ਵੀ ਤੋਂ ਅਸੀਂ ਚਾਹੁੰਦੇ ਹਾਂ ਕਿ ਜਲਦੀ ਹੀ ਦੂਸਰੇ ਗੁਰੂ ਘਰ ਸਾਹਿਬ ਜਿਹੜੇ ਆ ਉਹ ਵੀ ਉਸੇ ਗੁਰਦੁਆਰਾ ਸਾਹਿਬ ਵਿੱਚ ਸ਼ੋਧ ਕੀਤੇ ਜਾਣ ਤੇ ਮੈਂ ਆਪਣੇ ਵੱਲੋਂ ਕਾਰਤਕ ਸਾਹਿਬ ਨੂੰ ਇਹ ਬੇਨਤੀ ਵੀ ਕਰਾਂਗਾ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਇਹਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਆ ਇਹੜੇ ਲੋਕ ਜਿੰਨਾ ਕਰਕੇ ਸਾਬ ਸ੍ਰੀ ਗੁਰੂ ਬਰਾ ਸਾਹਿਬ ਜਿਹੜੇ ਆ ਉਹ ਕਾਫੀ ਲੰਬਾ ਸਮੇਂ ਤੋਂ ਥਾਣੇ ਦੇ ਵਿੱਚ ਜਾਂ ਉਹਨਾਂ ਦੀ ਪੁਲਿਸ ਦੇ ਕੋਲੇ ਉਹਨਾਂ ਦੇ ਕਬਜ਼ੇ ਵਿੱਚ ਰਹੇ ਇਹ ਗੱਲ ਜਿਹੜੀ ਆ ਸੁਣਨ ਦੇ ਵਿੱਚ ਬੜੀ ਅਸਹਿਬ ਆ ਤੋਂ ਇਹਦਾ ਇਹਦਾ ਕਾਰਨ ਪਿਆਵੇ ਕੌਣ ਲੋਕ ਨੇ ਕਿਉਂ ਇਹ ਵਾਪਰਿਆ ਤਾਲੀ ਦਵਾਰਨਾ ਵਾਪਰੇ ਇਸ ਗੱਲ ਦੀ ਅਸੀਂ ਕੱਲ ਤੱਕ ਸਾਹਿਬ ਨੂੰ ਬੇਤੀ ਕਰਦੇ ਆਂ ਸੋਚੀ ਸਿੱਖ ਸੰਗਤ ਨੂੰ ਵੀ ਅਸੀਂ ਅਪੀਲ ਕਰਦੇ ਆਂ ਕਿ ਇਸ ਤਰ੍ਹਾਂ ਦੀ ਜੇ ਕੋਈ ਘਟਨਾ ਵਾਪਰਦੀ ਆ ਤਾਂ ਉਸ ਦੇ ਖਿਲਾਫ ਜਿਹੜਾ ਆ ਆਪਣੀ ਆਵਾਜ਼ ਜਿਹੜੀ ਆ ਬੁਲੰਦ ਜ਼ਰੂਰ ਸਾਨੂੰ ਸਾਨੂੰ ਕਰਨੇ ਚਾਹੀਦੀ ਆ ਸਾਡੇ ਆਪਸੀ ਮਸਲੇ ਜਿਹੜੇ ਆ ਉਹ ਓਡੇ ਵੱਡੇ ਨਹੀਂ ਆਗੇ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਮਲਾ ਸਭ ਤੋਂ ਵੱਡਾ ਸਾਡੇ ਲਈ ਸਤਕਾਰ ਸਭ ਤੋਂ ਵੱਡਾ ਸੋ ਅਸੀਂ ਆਸ ਕਰਦੇ ਆਂ ਦੇਸ਼ ਦੀ ਜਿਹੜੀ ਹੈ ਵਿਦੇਸ਼ ਮੰਤਰਾਲੇ ਕੀ ਉਹ ਜਲਦੀ ਜਿਹੜੀ ਹੈ ਕਤਰ ਦੇ ਅਧਿਕਾਰੀਆਂ ਨਾਲ ਤੇ ਸਰਕਾਰ ਨਾਲ ਗੱਲ ਕਰਕੇ ਦੂਸਰੇ ਪੱਧਰ 'ਤੇ ਪਾਵਨ ਸਥਾਨ ਤੇ ਜਰੂਰ ਪਹੁੰਚਾ ਜਾਵੇ ਵਾਇਲੋਜੀ ਦਾ ਕਲਸਾ ਵਾਇਲੋਜੀ